ਅਠਾਈ ਜਨਵਰੀ ਦਾ ਦਿਨ ਹੋਣ ਵਾਲਾ ਹੈ ਖਾਸ। ਪੰਜ ਰਾਸ਼ੀਆਂ ਦੇ ਲੋਕਾਂ ਦੀ ਬੱਲੇ ਬੱਲੇ, ਲੱਗੇਗੀ ਲਾਟਰੀ, ਹੋਵੇਗੀ ਧੰਨ ਧੰਨ। ਸ਼ੁੱਕਰ ਅਤੇ ਰਾਹੂ ਦਾ ਸੰਜੋਗ। ਰਾਹੂ ਅਤੇ ਸ਼ੁੱਕਰ ਦੋਵੇਂ ਦੋਸਤਾਨਾ ਗ੍ਰਹਿ ਨੇ, ਜਿਨ੍ਹਾਂ ਦਾ ਸ਼ੁਭ ਪ੍ਰਭਾਵ ਪੰਜ ਰਾਸ਼ੀਆਂ ਦੇ ਲੋਕਾਂ ਦੇ ਜੀਵਨ ਵਿੱਚ ਦੇਖਿਆ ਜਾ ਸਕਦਾ ਹੈ। ਉਜੈਨ ਦੇ ਮਹਾਰਿਸ਼ੀ ਪਾਣਿਨੀ ਸੰਸਕ੍ਰਿਤੀ ਅਤੇ ਵੈਦਿਕ ਯੂਨੀਵਰਸਿਟੀ ਦੇ ਜੋਤਿਸ਼ ਡਾਕਟਰ ਮ੍ਰਿਤੁੰਜੇ ਤਿਵਾੜੀ ਤੋਂ ਜਾਣਦੇ ਹਾਂ ਕਿ ਸ਼ੁੱਕਰ ਅਤੇ ਰਾਹੂ ਦੇ ਸੰਜੋਗ ਨਾਲ ਕਿਹੜੀਆਂ ਰਾਸ਼ੀਆਂ ਨੂੰ ਲਾਭ ਹੋਵੇਗਾ। ਸਭ ਤੋਂ ਪਹਿਲਾਂ ਰਾਸ਼ੀ ਹੈ ਮਿਥੁਨ। ਮਿਥੁਨ ਰਾਸ਼ੀ ਦੇ ਲੋਕਾਂ ਨੂੰ ਸ਼ੁੱਕਰ ਅਤੇ ਰਾਹੂ ਦੇ ਸੰਜੋਗ ਦਾ ਲਾਭ ਹੋਣ ਦੀ ਸੰਭਾਵਨਾ ਹੈ। ਖਾਸ ਤੌਰ ਤੇ ਤੁਹਾਡੀ ਨੌਕਰੀ ਅਤੇ ਕਾਰੋਬਾਰ ਵਿੱਚ ਤਰੱਕੀ ਦੀਆਂ ਸੰਭਾਵਨਾਵਾਂ ਨੇ। ਤੁਹਾਡੀ ਸਥਿਤੀ ਅਤੇ ਧਨ ਵਿੱਚ ਵਾਧਾ ਹੋਣ ਦੀ ਉਮੀਦ ਹੈ। ਇਸ ਦੌਰਾਨ ਤੁਹਾਨੂੰ ਜੋ ਵੀ ਕੰਮ ਮਿਲੇਗਾ, ਤੁਹਾਨੂੰ ਉਸ ਵਿੱਚ ਸਫਲਤਾ ਮਿਲੇਗੀ। ਤੁਹਾਡੇ ਭੌਤਿਕ ਸੁੱਖ ਅਤੇ ਸਹੂਲਤਾਂ ਵਿੱਚ ਵਾਧਾ ਹੋਵੇਗਾ। ਆਮਦਨ ਦੇ ਨਵੇਂ ਸਰੋਤ ਬਣ ਸਕਦੇ ਨੇ। ਵਿਆਹੁਤਾ ਜੀਵਨ ਵਿੱਚ ਮਿਠਾਸ ਰਹੇਗੀ। ਅੱਗੇ ਰਾਸ਼ੀ ਹੈ ਵ੍ਰਿਸ਼ਚਿਕ। ਸ਼ੁੱਕਰ ਰਾਹੂ ਸੰਜੋਗ ਦਾ ਸ਼ੁਭ ਪ੍ਰਭਾਵ ਵ੍ਰਿਸ਼ਚਿਕ ਦੇ ਲੋਕਾਂ ਦੇ ਰਿਸ਼ਤਿਆਂ ਵਿੱਚ ਸ਼ੁਭ ਪ੍ਰਭਾਵ ਦੇਖਣ ਨੂੰ ਮਿਲੇਗਾ। ਵਿਆਹੁਤਾ ਲੋਕ ਆਪਣੇ ਜੀਵਨ ਸਾਥੀ ਦੇ ਨਾਲ ਚੰਗਾ ਸਮਾਂ ਬਤੀਤ ਕਰਨਗੇ। ਇਹ ਸਮਾਂ ਲਵ ਲਾਈਫ ਲਈ ਚੰਗਾ ਹੋਵੇਗਾ। ਪਾਰਟਨਰ ਨਾਲ ਰਿਸ਼ਤਾ ਮਧੁਰ ਰਹੇਗਾ। ਤੁਸੀਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਸਮਝ ਸਕੋਗੇ। ਵਪਾਰ ਕਰਨ ਵਾਲੇ ਲੋਕਾਂ ਨੂੰ ਲਾਭ ਕਮਾਉਣ ਦਾ ਮੌਕਾ ਮਿਲੇਗਾ। ਤੁਹਾਡੀਆਂ ਵਪਾਰਕ ਯੋਜਨਾਵਾਂ ਸਫਲ ਹੋ ਸਕਦੀਆਂ ਨੇ, ਜਿਸ ਨਾਲ ਤੁਹਾਨੂੰ ਭਾਰੀ ਵਿੱਤੀ ਲਾਭ ਮਿਲੇਗਾ। ਸ਼ੁਭ ਕਾਰਜ ਵਿੱਚ ਸ਼ਾਮਲ ਹੋਵੋਗੇ। ਅੱਗੇ ਰਾਸ਼ੀ ਹੈ ਧਨੂ। ਸ਼ੁੱਕਰ ਅਤੇ ਰਾਹੂ ਦੇ ਸੰਯੋਗ ਨਾਲ ਧਨੂ ਰਾਸ਼ੀ ਦੇ ਲੋਕਾਂ ਨੂੰ ਜਾਇਦਾਦ ਦਾ ਸੁੱਖ ਮਿਲ ਸਕਦਾ ਹੈ। ਅਠਾਈ ਜਨਵਰੀ ਤੋਂ ਬਾਅਦ ਤੁਸੀਂ ਆਪਣੇ ਲਈ ਨਵੀਂ ਕਾਰ ਖਰੀਦ ਸਕਦੇ ਹੋ ਜਾਂ ਨਵਾਂ ਘਰ, ਫਲੈਟ ਜਾਂ ਪਲਾਟ ਖਰੀਦ ਸਕਦੇ ਹੋ। ਤੁਹਾਡਾ ਪਰਿਵਾਰਕ ਜੀਵਨ ਖੁਸ਼ਹਾਲ ਰਹੇਗਾ। ਨੌਕਰੀ ਅਤੇ ਕਾਰੋਬਾਰ ਲਈ ਇਹ ਸਮਾਂ ਬਹੁਤ ਵਧੀਆ ਕਿਹਾ ਜਾ ਸਕਦਾ ਹੈ। ਤੁਹਾਨੂੰ ਇਸ ਖੇਤਰ ਵਿੱਚ ਲਾਭ ਮਿਲੇਗਾ। ਅੱਗੇ ਰਾਸ਼ੀ ਹੈ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲੋਕਾਂ ਲਈ ਸ਼ੁੱਕਰ ਅਤੇ ਰਾਹੂ ਦਾ ਸੰਜੋਗ ਸ਼ੁਭ ਹੋਵੇਗਾ। ਤੁਹਾਨੂੰ ਅਚਾਨਕ ਵਿੱਤੀ ਲਾਭ ਹੋ ਸਕਦਾ ਹੈ। ਫਸਿਆ ਪੈਸਾ ਵਾਪਸ ਮਿਲ ਸਕਦਾ ਹੈ, ਜਿਸ ਨਾਲ ਪੈਸੇ ਦੀ ਕਮੀ ਦੂਰ ਹੋਵੇਗੀ। ਤੁਸੀਂ ਨਵੇਂ ਸਰੋਤਾਂ ਤੋਂ ਪੈਸਾ ਕਮਾਉਣ ਵਿੱਚ ਸਫਲ ਹੋ ਸਕਦੇ ਹੋ। ਕੰਮ ਕਰਨ ਵਾਲਿਆਂ ਨੂੰ ਅਠਾਈ ਜਨਵਰੀ ਤੋਂ ਬਾਅਦ ਨਵੀਂ ਨੌਕਰੀ ਦੀ ਪੇਸ਼ਕਸ਼ ਮਿਲ ਸਕਦੀ ਹੈ। ਕਰੀਅਰ ਲਈ ਇਹ ਸਮਾਂ ਚੰਗਾ ਰਹੇਗਾ। ਤੁਸੀਂ ਜੋ ਵੀ ਕੰਮ ਕਰੋਗੇ, ਉਸ ਵਿੱਚ ਸਫਲਤਾ ਦੀ ਸੰਭਾਵਨਾ ਵੱਧ ਹੋਵੇਗੀ। ਤੁਹਾਡੇ ਜੀਵਨ ਵਿੱਚ ਖੁਸ਼ੀਆਂ ਅਤੇ ਸਹੂਲਤਾਂ ਵਿੱਚ ਵਾਧਾ ਹੋ ਸਕਦਾ ਹੈ। ਅੱਗੇ ਰਾਸ਼ੀ ਹੈ meen ਰਾਸ਼ੀ। ਸ਼ੁੱਕਰ ਅਤੇ ਰਾਹੂ ਦੇ ਸੰਜੋਗ ਕਾਰਨ meen ਰਾਸ਼ੀ ਦੇ ਲੋਕ ਕਿਸਮਤ ਦੇ ਪੱਖ ਤੇ ਲੱਗਣਗੇ। ਤੁਹਾਡੇ ਰਿਸ਼ਤੇ ਚੰਗੇ ਰਹਿਣਗੇ। ਵਿਆਹੁਤਾ ਜੀਵਨ ਖੁਸ਼ਹਾਲ ਹੋਵੇਗਾ। ਪਰਿਵਾਰ ਵਿੱਚ ਵੀ ਖੁਸ਼ਹਾਲੀ ਰਹੇਗੀ। ਤੁਹਾਡੀ ਵਿੱਤੀ ਸਥਿਤੀ ਮਜ਼ਬੂਤ ਹੋਵੇਗੀ। ਤੁਸੀਂ ਪਹਿਲਾਂ ਨਾਲੋਂ ਜ਼ਿਆਦਾ ਬਚਤ ਕਰਨ ਵਿੱਚ ਸਫਲ ਹੋ ਸਕਦੇ ਹੋ। ਕਾਰੋਬਾਰ ਕਰਨ ਵਾਲਿਆਂ ਨੂੰ ਵੀ ਫਾਇਦਾ ਹੋਵੇਗਾ। ਤੁਸੀਂ ਪਹਿਲਾਂ ਨਾਲੋਂ ਜ਼ਿਆਦਾ ਲਾਭ ਕਮਾ ਸਕਦੇ ਹੋ। ਵਿੱਤੀ ਲਾਭ ਦੇ ਨਵੇਂ ਮੌਕੇ ਮਿਲਣਗੇ। ਪਰਿਵਾਰਕ ਸੁੱਖ ਸਹੂਲਤਾਂ ਤੇ ਪੈਸਾ ਖਰਚ ਕਰੋਗੇ। ਇਹ ਜਾਣਕਾਰੀ ਜੋਤਿਸ਼ ਮਾਹਿਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਇਹ ਸਾਰੀਆਂ ਜਿਹੜੀਆਂ ਰਾਸ਼ੀਆਂ ਨੇ, ਅਠਾਈ ਜਨਵਰੀ ਤੋਂ ਬਾਅਦ ਇਸ ਦਾ ਪ੍ਰਭਾਵ ਦੇਖਣ ਨੂੰ ਮਿਲੇਗਾ ਇਹਨਾਂ ਰਾਸ਼ੀਆਂ ਨੂੰ। ਤਾਂ ਵੀਡੀਓ ਚੰਗੀ ਲੱਗੀ ਲਾਈਕ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।